ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਨਗ ਦਿਖਾਵਾਂਗੇ, ਦੋ ਬਿਲਕੁਲ ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਏ।
ਇਹ ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਫੋਨ ਨੰਬਰ ਹੈਗਾ ਮੇਰਾ 8264424131 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਧਰੋਂ ਕਰ ਲਈਏ ਸ਼ੁਰੂਆਤ?
ਇੱਧਰੋਂ ਕਰ ਲਈਏ।
ਠੀਕ ਹੈ ਜੀ, ਦੱਸਿਓ। ਲਓ ਜੀ, ਪਹਿਲੇ ਨੰਬਰ ਤੇ ਆ ਗਈ ਬਿਲਕੁਲ ਤਾਜ਼ੀ ਝੋਟੀ, ਪਹਿਲਾ ਸੂਆ ਜੀ।
ਵੀਰ ਜੀ, ਪਹਿਲਣ ਕੱਟੀ ਸੂਈ ਆ। ਚੁੱਪ ਕਰਾਈ ਯਾਰ ਉੱਥੇ। ਪਹਿਲਣ ਕੱਟੀ ਸੂਈ ਵੀਰ ਜੀ।
ਠੀਕ ਹੈ ਜੀ।
ਕੋਈ ਹੋਏ ਹੋਣਗੇ 15 ਤੋਂ 20 ਦਿਨ, ਕੱਟਾ ਦੁੱਧ ਲੀਟਰ ਵਾਲਾ 12 ਹੋਊਗਾ, 11 ਕਰਕੇ ਦੇਣੀ ਝੋਟੀ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ।
ਆ ਮਗਰੋਂ ਥਾਂ ਇਹਨੇ ਮਾਰ
ਲਓ ਜੀ, 12 ਹੋਊਗਾ ਪਰ 11 ਦੀ ਗਾਰੰਟੀ ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਤੇ ਚੱਡਾ ਵੀ ਤੁਸੀਂ ਵੇਖ ਸਕਦੇ, ਬਹੁਤ ਹੀ ਸਫਾਈਆਂ ਦੇ ਵਿੱਚ ਆ। ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ, ਚੌਵਾਂ ਨੁੱਕਰਾਂ ਦੇ ਐਨ ਪੀੜ੍ਹੀ ਦੇ ਪਾੜ ਵਰਗਾ ਥਣ ਲੱਗਾ ਪਿਆ ਵਾ।
ਬਾਕੀ ਵੀਰ ਜੀ ਸੋਹਣੀ ਸ਼ੌਕੀਨ ਬੜੀ, ਚੋਣ ਚਾਣ ਬੜੀ ਚੰਗੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਦੀ ਫੁੱਲ ਆ ਤੇ ਪਿੱਛੇ ਜਿਹੜਾ ਮੇਲ ਕਾਫ ਆ ਗਿਆ, ਬਹੁਤ ਹੀ ਚੰਗੇ ਸੀਮਨ ਦਾ ਵਾ।
ਬਾਕੀ ਜੱਗੇ ਵੀਰ ਛੋਟੇ ਸਿੰਗ ਦੀ ਕੱਟੀ ਆਵੇ ਤਾਂ ਬਿਲਕੁਲ ਹੋਈ।
ਠੀਕ ਹੈ, ਠੀਕ ਹੈ। ਲਓ ਜੀ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ।
ਫੇਸ ਕੁਆਲਿਟੀ ਬੜੀ ਸੋਹਣੀ, ਬੱਚੇ ਨਾਲ ਜ਼ਿਆਦਾ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਯਾਰ ਸੋਟੀ ਮਾਰ ਮਾੜੀ ਜੀ।
ਲਓ ਜੀ, ਆਹ ਵਾਲਾ ਜਵਾਕ ਜਿਹੜਾ ਮੇਲ ਕਾਫ ਵਾਲਾ ਬਖਸ਼ ਦਾ ਭਾਜੀ।
ਆਹੋ। ਹਾਂਜੀ, ਵਾਲਾ ਬਖਸ਼ ਦਾ ਇਹ ਕੱਟਾ ਭਾਜੀ ਮਗਰ।
ਠੀਕ ਆ, ਬਖਸ਼ ਦਾ ਆ ਗਿਆ ਜੇ ਪਿੱਛੇ ਮੇਲ ਕਾਫ। ਵੇਖ ਸਕਦੇ ਤੁਸੀਂ, ਬਾਕੀ ਕੋਈ ਸ਼ੱਕ ਨਹੀਂ ਆ। ਕਿੰਨਾ ਭਰ ਜੂ ਦੁੱਧ ਭਾਜੀ?
ਦੁੱਧ ਅੱਗੇ ਵੀ 14-15 ਕਿਲੋ ਝੋਟੀ ਰਮਾਨ ਨਾਲ ਚਵਾਊਗੀ, ਕੱਦ ਵੇਖ ਲਾ ਕਿੱਡਾ, ਪੂਰੀ ਵੱਡੀ ਝੋਟੀ ਆ।
ਨਹੀਂ, ਕੱਦ ਵਜਨ ਫੁੱਲ ਆ, ਬਾਕੀ ਚੱਡਾ ਵੀ ਸਫਾਈਆਂ ਦੇ ਵਿੱਚ ਆ।
ਤੇ ਚਵਾ ਪਸਮਾ ਦੇ ਆਂਦੀ ਮੈਨੂੰ ਲੱਗਾ।
14 15 ਲੀਟਰ ਜਿਹੜਾ ਦੁੱਧ। ਅੱਛਾ ਜੀ।
ਬਹੁਤ ਚੰਗੀ ਚਵਾਈ।
ਠੀਕ ਹੈ, ਠੀਕ ਆ।
ਹਾਂਜੀ।
ਤੇ ਵੀਰ ਜੀ, ਮੁੱਲ ਇਹਦਾ ਫਿਰ?
ਮੁੱਲ ਤੇ ਵੀਰ ਜੀ ਡੇਢ ਕਰਾਉਂਦੀ ਝੋਟੀ, ਇੱਕ ਤੀਹ ਦੀ ਦੇ ਦਈਏ।
ਹਾਂਜੀ। ਕਰੀਏ ਜਾਇਜ਼ ਜਿਹਾ?
ਇੱਕ ਪੰਜੀ ਦੀ।
ਕਰ ਦੋ ਹਾਂ ਨਾ ਹੀ।
ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ।
20 ਦੀ ਕਰ ਦਈਏ?
ਦੇ ਦਾਂਗੇ। ਨਹੀਂ ਹੁਣ ਦੇ ਦਾਂਗੇ, ਬਾਕੀ ਜੇ ਵੀਰ ਮੌਕੇ ਤੇ ਥੋੜਾ ਬਹੁਤਾ ਦੇ ਦਾਂਗੇ। ਕਰ ਦਾਂਗੇ।
ਠੀਕ ਆ। ਲਓ ਜੀ, ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਕਿ ਕਰ ਦਿਆਂਗੇ। ਦੂਜੇ ਨੰਬਰ ਤੇ ਭਾਜੀ ਕਿੰਨੇ?
ਇਹ ਵੀ ਭਾਜੀ ਪਹਿਲਾਂ ਕੱਟੀ ਸੂਈ, ਦੁੱਧ ਦੇਖੋ ਵੀ 11 ਕਿਲੋ ਆ, 10 ਹੀ ਕਰਕੇ ਦੇਣੀ ਆ। ਇਹ ਹੁਣੇ ਚੋ ਕੇ ਕੱਟੀ ਪਾਸ ਕਰਕੇ ਲਿਆਂਦੀ ਆਪਾਂ।
ਠੀਕ ਆ। ਠੀਕ ਹੈ, ਠੀਕ ਹੈ। ਲਓ ਜੀ, ਇੱਕੋ ਵੀ 11 ਹੋਊਗਾ ਪਰ 10 ਦੀ ਗਾਰੰਟੀ ਤੇ ਘੱਲਣੀ ਆ ਵੀਰ ਨੇ। ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ। ਕੱਦ ਵਜਨ ਇਹਦਾ ਵੀ ਜਿਹੜਾ ਚੰਗਾ ਆ ਗਿਆ ਵਾ। ਇਹਦੇ ਪਿੱਛੇ ਜਵਾਕ ਵੀਰ ਜੀ?
ਇਹਦੇ ਮਗਰ ਵੀ ਕੱਟਾ ਜੇ, ਸੂਈ ਨੂੰ ਇਹਨੂੰ 15-20 ਦਿਨ ਹੋ ਗਏ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਜੇ ਤੇ 15 ਤੋਂ 20 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਇਹਨੂੰ ਵੀ ਕਰਮ ਵਾਲੀ ਨੂੰ।
ਚੋਣ ਚਾਣ ਇਹ ਵੀ ਭਾਜੀ ਬੜੀ ਚੰਗੀ ਆ ਝੋਟੀ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਇਹਨੂੰ ਵੀ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਵਿੱਚ ਹੀ 12-13 ਕਿਲੋ ਰਮਾਨ ਨਾਲ ਪਹਿਲਾਂ ਹੀ ਭਰੀ ਜਾਊਗੀ।
ਲਓ ਜੀ, 12 13 ਲੀਟਰ ਇਹ ਵੀ ਕੱਢੂਗੀ ਕਰਮ ਵਾਲੀ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ, ਐਨ ਕੱਲਾ ਕੱਲਾ ਇਹਨੂੰ ਵੀ ਲੱਗਾ ਪਿਆ ਵਾ ਤੇ ਮੇਲ ਕਾਫ ਜਿਹਦੇ ਪਿੱਛੇ ਵੀ। ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਭਾਜੀ 1.5 ਕਰਦੇ, ਲੱਖ ਦੀ ਦੇ ਦਈਏ।
ਲੱਖੋਂ ਕਰੀਏ ਅੰਦਰ।
95 ਦੀ ਦੇ ਦਾਂਗੇ।
ਹੈਗੀ ਗੁੰਜਾਇਸ਼?
ਦੋ ਛੱਡੀਏ, 93 ਦੀ ਦੇ ਦਾਂਗੇ।
ਠੀਕ ਹੈ, ਲਓ ਜੀ, 93,000 ਦੀ ਵੀਰ ਕਹਿੰਦਾ ਕਿ ਦੇ ਦਿਆਂਗੇ, ਮੌਕੇ ਤੇ ਮਾਣ ਤਾਣ ਕਰ ਦੂਗਾ ਵੀਰ ਹਰਮਨ, ਖੁੱਲ੍ਹੇ ਦਿਲ ਵਾਲਾ ਵਾ ਬੰਦਾ।
ਦੂਜਾ ਸੂਆ ਸੂਈ, ਇਹ ਗੱਭਣ ਵੈੜ ਆ ਗਈ ਵੀਰ ਜੀ, ਤਿਆਰ ਹੈ।
ਦੂਜਾ ਸੂਆ ਸੂਣਾ ਵੀਰ ਜੀ?
ਹਾਂਜੀ।
ਲਓ ਜੀ, ਦੂਜਾ ਸੂਆ ਸੂਗੀ।
ਪਹਿਲੇ ਸੂਏ 20 ਤੋਂ ਬਾਹਰ ਦੁੱਧ ਚਵਾਇਆ ਜੇ।
ਅੱਛਾ ਜੀ।
ਹਾਂਜੀ, ਐਰਕਾਂ ਵੀ ਜ਼ਿਆਦਾ ਨਹੀਂ, 20-22 ਕਿਲੋ ਰਮਾਨ ਨਾਲ ਵੈੜ ਦੁੱਧ ਭਰੂ।
ਠੀਕ ਹੈ, ਠੀਕ ਹੈ। ਲਓ ਜੀ, 20 ਤੋਂ ਪਲੱਸ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ।
ਬਾਕੀ ਥਣ ਥੁਣ ਵੇਖੋ ਲੱਗਾ, ਹੱਥੀਂ ਚਵਾਈ ਵਾਲਾ ਸਪੈਸ਼ਲ।
ਤੇ ਥਣ ਇਹਨੂੰ ਵੀ ਬਾਕਮਾਲ ਲੱਗਾ, ਇਹਨੂੰ ਵੀ ਕੱਲਾ ਕੱਲਾ ਲੱਗਾ ਤੇ ਚੱਡਾ ਵੀ ਵੇਖ ਸਕਦੇ ਜੇ, ਐਨ ਪੰਡਾਂ ਪਈਆਂ ਥੱਲੇ ਕਰਮਾਂ ਵਾਲੀ ਨੇ। ਇਹਦਾ ਵੀਰ ਜੀ ਕਿੰਨਾ ਕੁ ਮੁੱਲ?
ਇਹਦਾ ਮੁੱਲ ਤੇ ਭਾਜੀ ਵੈੜ ਤੇ ਹੈਗੀ 70,000 ਦੀ।
ਅੱਛਾ ਜੀ।
65 ਦੀ ਦੇ ਦਈਏ।
ਨਹੀਂ, ਕਰੀਏ ਨਿਗਾਹ ਜਰਾ।
60 ਦੀ।
ਕਰ ਦੋ ਜੈਸ ਨੋ ਹੀ।
ਤੁਸੀਂ ਕਰ ਦਿਓ।
ਨਹੀਂ, ਦੱਸ ਦਿਓ ਆਪ ਹੀ।
ਦੋ ਕੀ ਛੱਡੀਏ, 58 ਦੀ ਦੇ ਦਾਂਗੇ।
58 ਦੀ ਕਰੀਏ ਜਾਇਜ਼।
ਬਾਕੀ ਮੌਕੇ ਤੇ ਹੋਈ ਬਾ।
ਅੱਛਾ ਜੀ। ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਕਰ ਦਿਆਂਗੇ। ਬਾਕੀ ਹੈ ਕ੍ਰੋਸ ਦੇ ਵਿੱਚ ਫੈਟ ਕੁਆਲਿਟੀ ਵਾਲੀ ਆ, ਚੰਗੀ ਆ ਵੈੜ।
ਬਾਕੀ ਸੂਈਆਂ ਝੋਟੀਆਂ ਵੀਰ ਜੀ, ਚਾਰ ਟਾਈਮ ਚੋਵੋ।
ਹਾਂਜੀ।
ਗੱਭਣ ਪਾਸ ਕਰੋ, ਤਸੱਲੀ ਕਰੋ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਵੀਰ ਦੀ ਇਹੋ ਬੇਨਤੀ ਹੁੰਦੀ ਆ ਵੀ ਜਿਹੜੀਆਂ ਸੂਈਆਂ ਆਪਣੀਆਂ ਤਸੱਲੀ ਕਰੋ ਤੇ ਜਿਹੜੀ ਗੱਭਣ ਆ ਉਹਦੀ ਵੀ ਤਸੱਲੀ ਕਰੋ। ਤੇ ਪਸ਼ੂ ਜਿਹੜੇ ਵਿੱਚ ਜੀ ਵੀਰ ਕੋਲ ਚੰਗੇ ਹੁੰਦੇ ਆ ਤੇ ਜਾਇਜ਼ ਮੁੱਲ ਦੇ ਵਿੱਚ ਹੁੰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।